5 ਤਰੀਕ ਨੂੰ ਸਾਡਾ ਵੱਡਾ ਧਰਨੇ ਮੁਜ਼ਾਹਰੇ ਦਾ ਪ੍ਰੋਗਰਾਮ ਸੀਗਾ। ਉਹ ਸਰਕਾਰ ਨੇ ਜ਼ਬਰਦਸਤੀ ਸਾਨੂੰ ਰੋਕ ਦਿੱਤਾ ਗਿਆ। ਬੜਾ ਸ਼ਾਂਤਮਈ ਢੰਗ ਨਾਲ ਪ੍ਰੋਗਰਾਮ ਸੀ, ਪੰਜਾਬ ਸਰਕਾਰ ਖਿਲਾਫ ਸੀ। 7 ਦਿਨ ਦਾ ਸਾਡਾ ਧਰਨਾ ਸੀ। ਅਸੀਂ ਪ੍ਰਸ਼ਾਸਨ ਤੋਂ 34 ਦੀ ਗਰਾਊਂਡ ਮੰਗੀ ਹੋਈ ਸੀ। ਉਹਦੇ ਤੋਂ ਬਾਅਦ ਇਹਨਾਂ ਨੇ ਤੈਸ਼ 'ਚ ਆ ਕੇ ਭਗਵੰਤ ਮਾਨ ਨਾਲ ਸਾਡੀ ਚੰਗੀ ਭਲੀ ਮੀਟਿੰਗ 1.5 ਘੰਟਾ ਚੱਲੀ ਆ। ਜਦ ਅਸੀਂ ਮੰਗਾਂ ਬਾਰੇ ਪੁੱਛਿਆ ਵੀ ਆ ਮੰਗਾਂ ਕਿਉਂ ਨਹੀਂ ਮੰਨਦੇ, ਉਹਨਾਂ ਨੇ ਸਾਨੂੰ ਕਿਹਾ ਵੀ ਧਰਨਾ ਤੁਸੀਂ ਛੱਡੋ। ਅਸੀਂ ਕਿਹਾ ਧਰਨਾ ਤਾਂ ਬਾਅਦ 'ਚ ਛੱਡਾਂਗੇ, ਪਹਿਲਾਂ ਸਾਡੀਆਂ ਮੰਗਾਂ ਦੀ ਤੁਸੀਂ ਦੱਸੋ, ਜਿਹੜੀਆਂ ਸਵਾ ਸਾਲ ਹੋ ਗਿਆ ਮੰਗਾਂ ਨਹੀਂ ਤੁਸੀਂ ਪੂਰੀਆਂ ਕਰ ਰਹੇ। ਛੋਟੀ ਛੋਟੀਆਂ ਮੰਗਾਂ ਸੀ ਪੰਜਾਬ ਸਰਕਾਰ ਵੱਲ। ਉਹ 'ਚ ਤੈਸ਼ 'ਚ ਆ ਕੇ ਕਹਿੰਦੇ ਜੋ ਕੋਈ ਕਰਨਾ ਕਰ ਲਓ, ਮੈਂ ਤੁਹਾਨੂੰ ਦੇਖੂੰਗਾ। ਇਸ ਲਈ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਆਵਾਂਗੇ। ਉਹਦੇ 'ਚ ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਘਰਾਂ 'ਚ ਡੱਕੇ, ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਰਸਤਿਆਂ 'ਚ ਰੋਕੇ, ਬਹੁਤ ਸਾਰੇ ਸੈਂਕੜੇ ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਉਹ ਸੁੱਟੇ ਆ। ਉਹ ਸਾਨੂੰ ਖਬਰਾਂ ਮਿਲੀਆਂ, ਕੁਛ ਛੱਡ ਦਿੱਤੇ ਆ। ਹੁਣ ਅਸੀਂ ਲਵਾਂਗੇ, ਜਿੱਥੇ ਕਿਤੇ ਵੀ ਰਹਿ ਗਏ ਉੱਥੇ ਧਰਨਾ ਮੁਜ਼ਾਹਰਾ ਲਾ ਕੇ ਕੱਲ੍ਹ ਛਡਾਵਾਂਗੇ ਤੇ ਅਗਲੇ ਪ੍ਰੋਗਰਾਮ ਦਾ ਅੱਜ ਅਸੀਂ ਐਲਾਨ ਕਰਾਂਗੇ।
ਸਰ, ਕਿ ਉਹ ਕਹਿੰਦੇ ਸੀ, ਕਹਿੰਦੇ ਕਿਸਾਨ ਕਹਿੰਦੇ ਸੀ ਵੀ ਮੰਗਾਂ ਵੀ ਮੰਨੋ ਤੇ ਧਰਨੇ ਵੀ ਜਾਰੀ ਰੱਖਾਂਗੇ।
ਤੇ ਸਾਡਾ ਦਿਮਾਗ ਥੋੜ੍ਹਾ ਖਰਾਬ ਆ। ਅਸੀਂ ਮੀਟਿੰਗ ਕਰਨ ਕਿਉਂ ਗਏ ਸੀ? ਮੀਟਿੰਗ ਅਸੀਂ ਮੰਗਾਂ ਮਨਵਾਉਣ ਗਏ ਸੀ। ਅਸੀਂ ਕਹਿ ਕੇ ਗਏ ਸੀ, ਆਪਣੀ ਮੀਟਿੰਗ 'ਚ ਫੈਸਲਾ ਕਰਕੇ ਗਏ ਸੀ ਵੀ ਇਹ ਸਹੀ ਮੰਗਾਂ ਤੇ ਗੱਲ ਹੁੰਦੀ ਆ, ਅਸੀਂ ਟਾਈਮ ਦੇਵਾਂਗੇ ਹੋਰ। ਤੇ ਫਿਰ ਇਹਨਾਂ ਨੇ ਵੀ ਕਿਹਾ ਵੀ ਟੇਬਲ ਤੇ ਗੱਲ ਹੁੰਦੀ ਆ, ਵੀ ਟੇਬਲ ਤੇ ਗੱਲ ਕਰ ਲੈਂਦੇ, ਫਿਰ ਦੁਬਾਰਾ ਸਾਨੂੰ ਸੱਦ ਲੈਂਦੇ, ਦੂਜੇ ਦਿਨ ਸੱਦ ਲੈਂਦੇ, ਤੀਜੇ ਦਿਨ ਸੱਦ ਲੈਂਦੇ, ਇਹ ਟਾਈਮ ਦੇ ਦਿੰਦੇ ਸਾਨੂੰ। ਇਹ ਤਾਂ ਆਪ ਕਹਿ ਕੇ ਗਏ ਜਿਹੜਾ ਕੋਈ ਕਰਨਾ ਕਰ ਲਓ, ਨਹੀਂ ਤਾਂ ਧਰਨਾ ਬੰਦ ਕਰੋ। ਐਵੇਂ ਕਿਵੇਂ ਧੱਕੇ ਨਾਲ ਧਰਨਾ ਬੰਦ ਹੋਏ?
ਲੱਖੋਵਾਲ ਸਾਹਿਬ, ਸੀਐਮ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਕਹਿੰਦੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਜੇਕਰ ਧਰਨੇ ਮੁਜ਼ਾਹਰੇ ਕਰਨੇ ਆ, ਕਹਿੰਦੇ ਫਿਰ ਗੱਲਬਾਤ ਨਹੀਂ ਹੋ ਸਕਦੀ।
ਜਦ ਅਸੀਂ ਧਰਨਾ ਲਾਉਂਦੇ ਹਾਂ, ਗੱਲਬਾਤ ਤਾਂ ਹੁੰਦੀ ਆ। ਜੇ ਅਸੀਂ ਧਰਨੇ ਦਾ 5 ਤਰੀਕ ਦਾ ਸੱਦਾ ਦਿੱਤਾ ਸੀ ਤਾਂ ਸਾਨੂੰ 3 ਤਰੀਕ ਦਾ ਇਹਨਾਂ ਨੇ ਸੱਦਾ ਦਿੱਤਾ। ਪਹਿਲਾਂ ਕਦੇ ਸੱਦਿਆ ਇਹਨਾਂ ਨੇ ਸਾਨੂੰ? ਅਸੀਂ ਸਵਾ ਸਾਲ ਪਹਿਲਾਂ ਇਹਨਾਂ ਨੂੰ ਮਿਲ ਕੇ ਆਏ ਸੀ, ਉਦੋਂ ਬਾਅਦ ਸਾਨੂੰ ਮੀਟਿੰਗ ਕੀਤੀ ਇਹਨਾਂ ਨੇ, ਉਹ ਸਾਡੀਆਂ ਮੰਗਾਂ ਇਹਨਾਂ ਨੇ ਪੂਰੀਆਂ ਕੀਤੀਆਂ। ਧਰਨੇ ਮੁਜ਼ਾਹਰਿਆਂ ਦੇ ਵਿੱਚ ਧਰਨੇ ਮੁਜ਼ਾਹਰਾ ਤਾਂ ਹੋਣੇ ਹੀ ਹੋਣੇ ਆ। ਧਰਨਿਆਂ ਮਾਰੇ ਜੇ ਬੱਚਾ ਨਾ ਰੋਵੇ ਮਾਂ ਦੁੱਧ ਦਿੰਦੀ ਆ। ਜੇ ਅਸੀਂ ਨਹੀਂ ਰੋਵਾਂਗੇ ਸਾਨੂੰ
ਹੁਣ ਕੀ ਰਣਨੀਤੀ ਹੈ? ਅੱਜ ਬੈਠਕ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਤੁਹਾਡੀ
ਕੀ ਫੈਸਲੇ?
ਕਿਹੜੀਆਂ ਕਿਹੜੀਆਂ ਜਿਹੜੀਆਂ ਗੱਲਾਂ ਨੇ ਵਿਚਾਰੀਆਂ ਜਾਣਗੀਆਂ?
ਹੋ ਰਹੀ ਆ, ਲੱਗਦਾ ਕਿਤੇ ਪੁਰਾਣੀਆਂ ਜਿਹੜੀਆਂ ਗੱਲਾਂ ਨੇ ਉਸ ਦੇ ਉੱਤੇ ਮੰਥਨ ਹੋ ਸਕਦਾ, ਅਗਲੀ ਰਣਨੀਤੀ ਕੀ ਹੈ?
ਅਸੀਂ ਅੱਜ ਸਿਰ ਜੋੜ ਕੇ ਬੈਠਾਂਗੇ ਸਾਰੇ ਲੀਡਰ, ਤੇ ਤੁਹਾਨੂੰ 6 ਵਜੇ ਪ੍ਰੈਸ ਕਾਨਫਰੰਸ ਜਿਹੜੀ ਅਗਲੀ ਗੱਲ ਹੋਊ, ਇਹ ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਨੇ ਮਰਿਆ ਸੱਪ ਆਪਦੇ ਗਲ ਹੁਣ ਪਾ ਲਿਆ ਕਿਸਮ ਦਾ। ਅਸੀਂ ਸੈਂਟਰ ਨਾਲ ਲੜਾਈ ਲੜਦੇ ਸੀ, ਇਹਨਾਂ ਨੇ ਆਪਦੇ ਛੋਟੀ ਛੋਟੀਆਂ ਮੰਗਾਂ ਨਾ ਮੰਨਣ ਲਈ ਇਹੋ ਜਿਹਾ ਸਾਨੂੰ ਜਾਣ ਕੇ ਉਕਸਾਉ ਕੇ ਇਹਨਾਂ ਨੇ ਇਹ ਗੱਲਾਂ ਆਪਦੇ ਸਿਰ ਪਾ ਲਈਆਂ ਨੇ, ਉਹ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ ਪੂਰੀਆਂ।
ਅੱਛਾ, ਸੀਐਮ ਦਾ ਰਵੱਈਆ ਕਿੱਦਾਂ ਦੇਖਦੇ ਹੋ? ਜਿਸ ਤਰ੍ਹਾਂ ਦਾ ਰਵੱਈਆ, ਮੀਟਿੰਗ ਛੱਡ ਕੇ ਚਲੇ ਗਏ, ਉਹ ਕਹਿੰਦੇ ਵੀ ਮੈਂ ਗੱਲ ਨਹੀਂ ਕਰਨੀ ਕੋਈ, ਤੁਸੀਂ ਧਰਨੇ ਲਾਣੇ, ਧਰਨੇ ਦਾ ਕਿਸ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ?
ਨਹੀਂ, ਪਹਿਲਾਂ ਬੜੀ ਵਧੀਆ 1.5 ਘੰਟਾ ਮੀਟਿੰਗ ਚੱਲੀ ਆ, ਬਾਅਦ ਚ ਬਹੁਤ ਮਾੜਾ ਰਵੱਈਏ ਨਾਲ ਇਹ ਗਏ ਆ, ਬੋਲ ਕੇ ਗਏ ਨੇ। ਉਹ ਨਹੀਂ ਸੀ ਬੋਲਣਾ ਚਾਹੀਦਾ, ਸੀਐਮ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਬੜੀਆਂ ਮੀਟਿੰਗਾਂ ਅਸੀਂ ਸੈਂਟਰ ਨਾਲ ਅਟੈਂਡ ਕੀਤੀਆਂ ਨੇ, 11 ਮੀਟਿੰਗਾਂ ਮੈਂ ਅਮਿਤ ਸ਼ਾਹ ਨਾਲ ਵੀ ਕੀਤੀ ਆ, ਉਹ ਵੀ ਹੱਸ ਕੇ ਗਏ ਸੀ ਵੀ ਕੋਈ ਗੱਲ ਨਹੀਂ, ਆਪਾਂ ਅਗਲੀ ਮੀਟਿੰਗ 'ਚ ਜਿਹੜਾ ਕੋਈ ਮੁੱਦਾ ਰਹਿੰਦਾ ਉਹ ਵਿਚਾਰ ਲਵਾਂਗੇ। ਤੇ ਕਦੇ ਵੀ ਐਂ ਇਸ ਤਰ੍ਹਾਂ ਮੁੱਖ ਮੰਤਰੀ ਐਂ ਭੱਜਦਾ ਨਹੀਂ ਹੁੰਦਾ, ਸਗੋਂ ਯੂਨੀਅਨ ਭੱਜਦੀਆਂ ਹੁੰਦੀਆਂ ਉੱਠ ਕੇ ਵੀ ਅਸੀਂ ਨਹੀਂ ਕਰਨੀ ਜੇ ਸਾਡੀ ਮੰਗ ਨਹੀਂ ਮੰਨਦੀ, ਪਰ ਇਸ ਤਰ੍ਹਾਂ ਸਰਕਾਰਾਂ ਨਹੀਂ ਭੱਜਦੀਆਂ ਹੁੰਦੀਆਂ।
ਸਰ, ਲੱਗਦਾ ਕਿਤੇ ਨਾ ਕਿਤੇ ਰਵਨੀਤ ਬਿੱਟੂ ਵੀ ਹੁਣ ਸਵਾਲ ਚੁੱਕ ਰਹੇ ਨੇ, ਲੱਗਦਾ ਕੇਂਦਰ ਦੇ ਨਾਲ ਵੀ ਤੁਹਾਡੀ ਲੜਾਈ ਜਾਰੀ ਹੈ, ਦੋਵੇਂ ਇੱਕ ਦੂਸਰੇ ਤੇ ਸਰਕਾਰਾਂ ਸਵਾਲ ਚੁੱਕ ਰਹੀਆਂ ਨੇ।
ਅਸੀਂ ਤਾਂ ਕਹਿੰਦੇ ਦੋ ਹੀ ਹੱਲ ਕਰ ਦੇਣ, ਅਸੀਂ ਧਰਨੇ ਮੁਜ਼ਾਹਰਿਆਂ ਤੋਂ ਲੈਣਾ ਕੀ ਆ। ਕੇਂਦਰ ਸਰਕਾਰ ਵੀ ਬੁਲਾ ਕੇ ਸਾਡੇ ਮਸਲਿਆਂ ਦਾ ਹੱਲ ਕਰੇ ਤੇ ਪੰਜਾਬ ਸਰਕਾਰ ਵੀ ਜਦੋਂ ਬੁਲਾਊਗੀ ਅਸੀਂ ਚਲੇ ਜਾਵਾਂਗੇ।